ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪਹਿਲਾ। ਰਾਮਕਲੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 876 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਸਰਬ ਜੋਤ ਤੇਰੀ ਪਸਰ ਰਹੀ। ਸਾਹਿਬ ਕਹਿੰਦੇ, ਹੇ ਪਰਮਾਤਮਾ, ਆਪ ਜੀ ਦੀ ਜੋਤ ਸਾਰੇ ਜੀਆਂ ਦੇ ਵਿੱਚ ਬਿਰਾਜਮਾਨ ਹੈ। ਜੈ ਜੈ ਦੇਖਾਂ ਤੈ ਨਰਹਰੀ, ਮੈਂ ਜਿੱਧਰ ਵੀ ਦੇਖਦਾ ਹਾਂ ਉਸ ਪਰਮਾਤਮਾ ਦਾ ਹੀ ਨਜ਼ਾਰਾ ਤੇ ਝਲਕ ਨਜ਼ਰ ਆਉਂਦੀ ਹੈ। ਜੀਵਨ ਤਲਬ ਨਿਵਾਰ ਸੁਆਮੀ, ਹੇ ਪਰਮਾਤਮਾ ਮੇਰੇ ਉੱਤੇ ਕਿਰਪਾ ਕਰੋ, ਮੇਰਾ ਜੀਵਨ ਬਦਲ ਦੇਵੋ। ਅੰਧਕੂਪ ਮਾਇਆ ਮਨ ਗਾਢਿਆ, ਕਿਉ ਕਰ ਉਤਰੋ ਪਾਰ ਸੁਆਮੀ। ਜਿਹੜਾ ਮੇਰਾ ਮਨ ਹੈ ਮਾਇਆ ਦੇ ਖੂਹ ਦੇ ਵਿੱਚ ਡਿੱਗਿਆ ਹੋਇਆ ਹੈ, ਕਿਵੇਂ ਇਸ ਤੋਂ ਪਾਰ ਉਤਾਰਾ ਹੋ ਸਕੇ, ਆਪ ਹੀ ਬਖਸ਼ਿਸ਼ ਕਰੋ। ਰਹਾਉ। ਜਹ ਭੀਤਰ ਘਟ ਭੀਤਰ ਬਸਿਆ, ਬਾਹਰ ਕਾਹੇ ਨਾਹੀ। ਜਿਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਪਰਮਾਤਮਾ ਹਿਰਦੇ ਦੇ ਅੰਦਰ ਹੈ, ਉਹ ਬਾਹਰ ਫਿਰ ਪਰਮਾਤਮਾ ਨੂੰ ਲੱਭਦੇ ਨਹੀਂ। ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ। ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਪਰਮਾਤਮਾ ਸਾਡੀ ਸਾਰਿਆਂ ਦੀ ਸੰਭਾਲ ਕਰ ਰਿਹਾ, ਫਿਰ ਉਹ ਮਨ ਦੀ ਚਿੰਤਾ ਫਿਕਰ ਦੂਰ ਕਰ ਲੈਂਦੇ ਹਨ। ਆਪੇ ਨੇੜੇ ਆਪੇ ਦੂਰ। ਜਦੋਂ ਮਨੁੱਖ ਪਰਮਾਤਮਾ ਨੂੰ ਯਾਦ ਕਰਦਾ, ਪਰਮਾਤਮਾ ਨੇੜੇ ਹੈ। ਜਦੋਂ ਵਿਕਾਰਾਂ ਦੇ ਅਧੀਨ ਰਹਿ ਕੇ ਮਨੁੱਖ ਜੀਵਨ ਬਤੀਤ ਕਰਦਾ, ਫਿਰ ਪਰਮਾਤਮਾ ਦੂਰ ਹੋ ਜਾਂਦਾ ਹੈ। ਆਪੇ ਸਰਬ ਰਿਆ ਭਰਪੂਰ, ਉਹ ਪਰਮਾਤਮਾ ਆਪ ਹੀ ਦੁਨੀਆ ਨੂੰ ਬਣਾ ਕੇ ਵਿੱਚ ਬਿਰਾਜਮਾਨ ਹੈ। ਸਤਿਗੁਰ ਮਿਲੈ ਅੰਧੇਰਾ ਜਾਏ। ਜੇ ਜੀਵਨ ਦੇ ਵਿੱਚ ਗੁਰੂ ਮਿਲ ਪਵੇ ਤੇ ਮਾਇਆ ਦਾ ਹਨੇਰਾ, ਵਹਿਮਾਂ ਭਰਮਾਂ ਦਾ ਹਨੇਰਾ ਖਤਮ ਹੋ ਜਾਂਦਾ ਹੈ। ਜਹ ਦੇਖਾਂ ਤਾਂ ਰਹਿ ਸਮਾਏ। ਜਦੋਂ ਹਨੇਰਾ ਖਤਮ ਹੋ ਗਿਆ, ਫਿਰ ਜਿੱਧਰ ਵੀ ਦੇਖਦਾ ਹਾਂ ਉੱਧਰ ਹੀ ਪਰਮਾਤਮਾ ਸਮਾਇਆ ਹੋਇਆ ਨਜ਼ਰ ਆਉਂਦਾ ਹੈ। ਅੰਤਰ ਸੰਸਾ ਬਾਹਰ ਮਾਇਆ, ਨੈਣੀ ਲਾਗਸ ਬਾਣੀ। ਹੇ ਪਰਮਾਤਮਾ, ਮੇਰੇ ਮਨ ਦੇ ਅੰਦਰ ਸੰਸਾ ਹੈ, ਬਾਹਰ ਮਾਇਆ ਦੀ ਝਲਕ ਖਿੱਚ ਪਾਉਂਦੀ ਹੈ, ਕਿਵੇਂ ਮੈਂ ਆਪ ਜੀ ਦੇ ਨੇੜੇ ਆਵਾਂ। ਪ੍ਰਣਵਤ ਨਾਨਕ ਦਾਸਨ ਦਾਸਾ ਪ੍ਰਤਾਪੈਂਗਾ ਪ੍ਰਾਣੀ। ਦਾਸ ਨਾਨਕ ਆਖਦਾ ਹੈ ਕਿ ਉਸ ਪਰਮਾਤਮਾ ਦਾ ਦਾਸ ਬਣ, ਜਦੋਂ ਦਾਸ ਬਣ ਜਾਏਗਾ ਫਿਰ ਪਰਮਾਤਮਾ ਤੇਰੇ ਅੰਗ ਸੰਗ ਤੈਨੂੰ ਮਹਿਸੂਸ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।